ਤਾਂ ਉਧਰ ਕੇਂਦਰ ਸਰਕਾਰ ਖਿਲਾਫ ਚੱਲ ਰਹੇ ਅੰਦੋਲਨ ਨੂੰ ਲੈ ਕੇ ਹੁਣ ਕਿਸਾਨ ਟ੍ਰੇਨਾਂ ਰਾਹੀਂ ਸ਼ੰਭੂ ਅਤੇ ਖਨੌਰੀ ਬਾਰਡਰ ਪਹੁੰਚਣ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਤੇ ਇਸ ਨੂੰ ਲੈ ਕੇ ਕਿਸਾਨ ਮਜ਼ਦੂਰ ਮੋਰਚਾ ਦੇ ਆਗੂ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਨ ਸਿੰਘ ਪੰਧੇਰ ਦੇ ਵੱਲੋਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਕੇ ਸਟੇਸ਼ਨ ਸੁਪਰਡੈਂਟ ਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਕੋਲ ਟ੍ਰੇਨ ਦਾ ਵੇਰਵਾ ਵੀ ਲਿੱਤਾ ਗਿਆ ਹੈ। ਉੱਥੇ ਹੀ ਸਰਵਨ ਸਿੰਘ ਪੰਧੇਰ ਦੇ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੇਂਦਰ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਇਸ ਵੇਲੇ ਬੈਕਫੁੱਟ ਤੇ ਨਜ਼ਰ ਆ ਰਹੀ ਹੈ ਅਤੇ ਇਸੇ ਕਰਕੇ ਉਹਨਾਂ ਦੇ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਜਾਬਤਾ ਹੁਣ ਅੱਗੇ ਵੱਲ ਨੂੰ ਵਧਾਇਆ ਜਾ ਰਿਹਾ ਹੈ।
ਅੱਜ ਆਪਾਂ ਸਟੇਸ਼ਨ ਦੇ ਉੱਤੇ ਜਿਹੜੇ ਜਥੇ ਆਪਾਂ ਸ਼ੰਭੂ ਜਾਂ ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਭੇਜਣੇ ਆ, ਉਹ ਬਾਰਡਰਾਂ ਵਾਸਤੇ ਕਿਉਂਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੇ ਆਪੋ ਆਪਣੇ ਢੰਗ ਨਾਲ ਫੈਸਲੇ ਕੀਤੇ ਆ ਵੀ ਲੰਬਾ ਅੰਦੋਲਨ ਚੱਲਣਾ ਵਾ। ਸਾਡੀ ਜਥੇਬੰਦੀ ਨੇ ਸਾਰੇ ਜ਼ਿਲ੍ਹਿਆਂ 'ਚ ਆਪਦੇ ਫੈਸਲੇ ਕੀਤੇ ਆ ਤੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਫੈਸਲੇ ਕੀਤੇ ਆ ਵੀ 10 ਤਰੀਕ ਨੂੰ, 20 ਨੂੰ ਤੇ 30 ਨੂੰ ਤਿੰਨ ਕੱਟ ਆਫ ਡੇਟਾਂ ਦੇ ਦਿੱਤੀਆਂ ਅੰਮ੍ਰਿਤਸਰ ਜ਼ਿਲ੍ਹੇ ਨੂੰ। ਇੱਕ ਜਥਾ 10 ਨੂੰ 10 ਦਿਨ ਵਾਸਤੇ, 20 ਨੂੰ ਤੇ 30 ਨੂੰ। ਇਹ ਹਰ ਮਹੀਨੇ ਦੀਆਂ ਇਸੇ ਡੇਟਾਂ ਤੇ ਅੰਮ੍ਰਿਤਸਰ ਦੇ ਇਸ ਸਟੇਸ਼ਨ ਤੇ ਜਿੱਥੇ ਅਸੀਂ ਝੰਡਾ ਲਾਇਆ ਹੈਗਾ, ਝੰਡਾ ਲਾਉਣ ਦਾ ਮਨੋਰਥ ਹੋਰ ਕੋਈ ਨਹੀਂ ਹੈ, ਇੱਥੇ ਸਾਡੇ ਬੰਦੇ ਇਕੱਠੇ ਹੋ ਜਾਇਆ ਕਰਨਗੇ ਵੀ ਇੱਥੇ ਇਕੱਠ ਕਰ ਲਿਆ। ਇੱਥੋਂ ਸਾਡਾ ਰਜਿਸਟਰ ਲੱਗਿਆ ਹੋਊਗਾ ਵੀ ਕਿਹੜੇ ਕਿਹੜੇ ਬੰਦੇ ਸਾਡੇ ਇਹ ਜਥੇ ਦੇ ਵਿੱਚ ਜਾ ਰਹੇ ਨੇ। ਕੱਲ੍ਹ ਨੂੰ ਮਿਸ ਹੈਪਨਿੰਗ ਜਾਂ ਕੁਝ ਵੀ ਅਜਿਹੀ ਘਟਨਾ ਸਾਹਮਣੇ ਆਉਂਦੀ ਆ ਤਾਂ ਪਤਾ ਹੁੰਦਾ ਵੀ ਸਾਡੇ ਬੰਦੇ ਇੰਨੇ ਰੇਲਵੇ ਸਟੇਸ਼ਨ ਤੋਂ ਆਹ ਗੱਡੀਆਂ ਤੇ ਚੜ੍ਹ ਕੇ ਚਲੇ। ਇੱਕ ਤਾਂ ਇਹ ਰੇਲਵੇ ਸਟੇਸ਼ਨ ਹੋਊ, ਇੱਕ ਬਿਆਸ ਹੋਊਗਾ, ਕੁਛ ਉਧਰ ਨੇੜੇ ਲੱਗਦੇ ਇਲਾਕੇ। ਇਹ ਦੋ ਥਾਵਾਂ ਤੋਂ ਸਾਡੇ ਜਥੇ 10, 20 ਤੇ 30 ਨੂੰ ਚੜ੍ਹਿਆ ਕਰਨਗੇ। ਇਹਦਾ ਸਟੇਸ਼ਨ ਦਾ ਜਾਇਜ਼ਾ ਲੈਣ ਆਏ ਸੀ, ਸਟੇਸ਼ਨ ਮਾਸਟਰ ਨੂੰ ਮਿਲਣਾ। ਕੁਛ ਗੱਡੀਆਂ ਜਿਹੜੀਆਂ ਵਾ ਸਾਡੀਆਂ ਸ਼ਾਇਦ ਰਾਜਪੁਰੇ ਨਹੀਂ ਖਲੋਂਦੀਆਂ, ਉਹਦੀ ਜਾਣਕਾਰੀ ਲੈ ਲੈਣੀ ਆਪਾਂ ਇੱਕ ਤਾਂ ਵੀ ਉਹ ਕਿਹੜੀਆਂ ਗੱਡੀਆਂ ਨਹੀਂ ਖਲੋਂਦੀਆਂ ਤੇ ਤੁਹਾਡੇ ਮਾਧਿਅਮ ਨਾਲ ਗਾਂਹ ਭੇਜ ਦਾਂਗੇ।
ਪਰ ਅੱਗੇ
ਤੋ ਇਸ ਕਰਕੇ ਇੱਕ ਤਾਂ ਦੂਸਰਾ ਹੈਗਾ ਬੱਸਾਂ ਰਾਹੀਂ ਜਿਨ੍ਹਾਂ ਨੇ ਜਾਣਾ ਵਾ, ਗੋਲਡਨ ਗੇਟ, ਠੀਕ ਹੈ ਜੀ, ਜੰਡਿਆਲਾ ਗੁਰੂ ਦੇ ਲਾਗੇ ਟੋਲ ਪਲਾਜ਼ਾ ਤੇ ਇੱਕ ਬਿਆਸ ਬੱਸ ਅੱਡਾ, ਇਹ ਤਿੰਨ ਸਥਾਨ ਹੋਣਗੇ, ਉੱਥੋਂ ਸਾਡੇ ਬੰਦੇ ਉਹ ਉੱਧਰ ਹੀ। ਬਾਕੀ ਜਿਹੜੇ ਕੱਥੂ ਨੰਗਲ ਵੱਲੋਂ ਆਉਣ ਵਾਲੇ ਉਹ ਕੱਥੂ ਨੰਗਲ ਇਕੱਠੇ ਹੋਇਆ ਕਰਨਗੇ ਟੋਲ ਪਲਾਜ਼ੇ ਤੇ, ਉੱਥੇ ਵੀ ਤਾਂ ਮਜੀਠੇ ਵਾਲੇ ਮਜੀਠੇ ਬੱਸ। ਇਸੇ ਤਰ੍ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਤੇ ਸਾਰੇ ਟਰਾਂਸਪੋਰਟਰਾਂ ਨੂੰ ਸਾਡੀ ਤੁਹਾਡੇ ਮਾਧਿਅਮ ਨਾਲ ਅਪੀਲ ਆ ਵੀ ਜਿਹੜੇ ਸ਼ੰਭੂ ਤੇ ਜਾਂ ਹਰਿਆਣੇ ਦੇ ਬਾਰਡਰਾਂ ਤੇ ਕਿਸਾਨ ਜਾਂਦੇ ਨੇ ਬਾਈ, ਉਹਨਾਂ ਕੋਲੇ ਟਿਕਟਾਂ ਉਹਨਾਂ ਨੇ ਪਹਿਲੋਂ ਵੀ ਮਦਦ ਕੀਤੀ ਸੀ, ਨਾ ਲਈਆਂ ਜਾਣ, ਠੀਕ ਹੈ ਜੀ, ਕਿਉਂਕਿ ਅੰਦੋਲਨ ਦੇ ਵਿੱਚ ਇਹ ਟਰਾਂਸਪੋਰਟਾਂ ਦੀ ਹਮਾਇਤ ਬਹੁਤ ਸਾਰਿਆਂ ਦੇ ਫੋਨ ਵੀ ਸਾਨੂੰ ਆਏ ਸੀ। ਔਰ ਅਸੀਂ ਇਹ ਆਪਣੇ ਕਿਸਾਨਾਂ ਨੂੰ ਵੀ ਅਪੀਲ ਕਰਦੇ ਵੀ ਹਰੇਕ ਬੱਸ ਦੇ ਵਿੱਚ 5-7 ਬੰਦੇ 10 ਇੰਨੇ ਕੁ ਚੜ੍ਹਨੇ ਚਾਹੀਦੇ ਆ, ਉਹਨਾਂ ਦਾ ਕਾਰੋਬਾਰ ਵੀ ਚੱਲਦਾ ਰਹੇ, ਸਾਡਾ ਕੰਮ ਵੀ ਚੱਲਦਾ ਰਹੇ। ਤਾਂ ਇਸ ਕਰਕੇ ਇਦੋਂ ਵੀ ਆ ਵੀ ਹਰ ਇੱਕ ਗੱਡੀ, ਇੱਕ ਗੱਡੀ ਵਿੱਚ ਜ਼ਿਆਦਾ ਨਾ ਚੜ੍ਹੇ ਜਾਣ, ਵੀ ਆਮ ਯਾਤਰੀ ਨੂੰ ਨੁਕਸਾਨ ਕੋਈ ਬਾਹਲਾ ਨਾ ਹੋਵੇ। ਯਾਨੀ ਹਰੇਕ ਗੱਡੀ ਦੇ ਵਿੱਚ ਜੇ ਕੋਈ 50-100 ਬੰਦਾ ਬਹਿ ਜਾਊਗਾ ਤੇ ਇੰਨੀ ਕੁ ਐਡਜਸਟਮੈਂਟ ਹੁੰਦੀ ਆ ਰੇਲ ਗੱਡੀ ਦੇ ਵਿੱਚ, ਕੋਈ ਕਿਸੇ ਨੂੰ ਮਸਲਾ ਨਹੀਂ ਹੁੰਦਾ। ਇੱਕ ਤਾਂ ਇਹ ਸਾਡੀ ਅਪੀਲ ਹੈਗੀ ਆ। ਦੂਸਰਾ, ਅੱਜ ਜਿਹੜਾ ਕੇਂਦਰ ਦਾ ਫੈਸਲਾ CAA ਦਾ ਅਨਾਉਂਸਮੈਂਟ ਹੋਈ ਆ, ਸਾਨੂੰ ਇਹ ਲੱਗਦਾ ਵਾ ਵੀ ਦੇਖੋ, ਜੇ ਮੋਦੀ ਸਰਕਾਰ ਨੂੰ ਆਪਣੇ ਵਿਕਾਸ ਦੇ ਉੱਤੇ ਯਕੀਨ ਹੁੰਦਾ ਕਿ ਅਸੀਂ ਹਕੀਕੀ ਵਿਕਾਸ ਕਿਸਾਨ ਲਈ, ਮਜ਼ਦੂਰ ਲਈ, ਵਪਾਰੀ ਲਈ।
ਫੇਅਰ ਬਾਰੇ ਕੋਈ ਗੱਲ ਨਹੀਂ ਹੋਈ। ਉਹਨਾਂ ਨੇ ਸਿਰਫ ਟ੍ਰੇਨ ਦਾ ਟਾਈਮਿੰਗ ਪੁੱਛੇ ਨੇ, ਜਿਹੜੀਆਂ ਅੰਮ੍ਰਿਤਸਰ ਤੋਂ ਰਾਜਪੁਰਾ ਜਾਂਦੀਆਂ, ਖੜੀਆਂ ਹੁੰਦੀਆਂ ਤੇ ਜਿਹੜੀਆਂ ਨਹੀਂ ਖੜੀਆਂ ਹੁੰਦੀਆਂ, ਤੇ ਨਾਲ ਸਰਕੂਲੇਟਿੰਗ ਏਰੀਆ 'ਚ ਇਹਨਾਂ ਨੇ ਆਪਣਾ ਇੱਕ ਡੈਸਕ ਲਗਾਉਣਾ ਹੈਗਾ, ਰਿਸੈਪਸ਼ਨ ਕਾਊਂਟਰ ਟਾਈਪ, ਉਹਦੇ ਬਾਰੇ ਪਰਮਿਸ਼ਨ ਮੰਗੀ ਹੈ ਤੇ ਉਹ ਮੈਂ ਦੱਸਦਾ ਨਾਲ ਵੀ ਡਿਵੀਜ਼ਨਲ ਅਥਾਰਟੀਜ਼ ਨਾਲ ਗੱਲ ਕਰੋ।
ਕਿਹੜੀ ਕਿਹੜੀ ਡੇਟਸ ਨੂੰ ਇੱਥੇ ਜਾਣ ਦੀ ਗੱਲ ਆਖ ਰਹੇ ਨੇ?
10, 20 ਤੇ 30 ਨੂੰ ਕਹਿ ਰਹੇ ਨੇ। ਬਾਕੀ ਇਨ ਐਡੀਸ਼ਨ ਕਿਤੇ ਹੋਰ ਵੀ ਆ ਵੀ ਸਕਦੇ ਨੇ, ਇਸ ਤੋਂ ਇਲਾਵਾ ਵੀ ਆ ਸਕਦੇ ਆ।
ਕਿੰਨੀ ਕੁ ਸੰਖਿਆ ਰਹਿਣ ਵਾਲੀ 10, 20 ਦੀ ਨੂੰ
ਤਕਰੀਬਨ 500 ਤੋਂ 1000 ਦਾ ਇਹਨਾਂ ਨੇ ਦੱਸਿਆ ਮੈਨੂੰ, 500 ਤੋਂ 1000।
ਮੈਨੇਜ ਕਰੋਗੇ ਤੁਸੀਂ ਨਾਲ?
ਹਾਂ, ਉਹ ਡਿਵੀਜ਼ਨਲ ਅਥਾਰਟੀਜ਼ ਜਿੱਦਾਂ ਕਰਨਗੀਆਂ ਉੱਦਾਂ ਹੋਏਗਾ।